ਮੇਰਾ ਨਾਮ ਗੁਰਮੀਤ ਸਿੰਘ ਹੇਰਮ ਆ ਜੀ।
ਅਸੀਂ ਅੱਜ ਬੇਗਮਪੁਰਾ ਆਸ਼ਰਮ ਐਤੀਆਣਾ ਦੇ ਵਿੱਚ ਪਹੁੰਚੇ ਹਾਂ।
ਹਾਂਜੀ।
ਇਸ ਬਾਰੇ ਸਾਨੂੰ ਵਿਸਥਾਰਪੂਰਵਕ ਜਾਣਕਾਰੀ ਦਿਓ, ਉੱਥੋਂ ਦੇ ਸਰਪ੍ਰਸਤ ਕੌਣ ਨੇ ਤੇ ਇੱਥੇ ਦੇ ਕੀ ਕੀ ਸਮਾਗਮ ਕਰਵਾਏ ਜਾਂਦੇ ਨੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿਨਾਮ ਸ੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ। ਤੇ ਜੋ ਸਾਡੇ ਇੱਥੋਂ ਦੇ ਸੰਪਰਕ ਹੈਗਾ ਡਾਕਟਰ ਭਵਿੰਦਰ ਸਿੰਘ ਸੋਹੀਆਂ, ਤੇ ਸਾਡਾ ਅਨਾਥ ਆਸ਼ਰਮ ਪਿੰਡ ਐਤੀਆਣਾ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ ਵਿੱਚ ਹੈ।
ਜੀ। ਜੀ।
ਇੱਥੇ ਜੋ ਸ਼ਹੀਦੀ ਸਮਾਗਮਾਂ ਦਾ ਕੀਤਾ ਜਾਂਦਾ ਵਾ ਹੈ ਦੁੱਖ ਪ੍ਰਗਟਾਵਾ, ਜਿਵੇਂ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ ਚੱਲ ਰਹੇ ਹੁੰਦੇ ਆ ਪੂਰਾ ਹਫ਼ਤਾ, ਉੱਦਣ ਪੂਰੀ ਰਾਤ ਪਾਠ ਕੀਤਾ ਜਾਂਦਾ ਹੈ। ਬਾਰਾਂ ਤੋਂ ਤਿੰਨ ਵਜੇ ਤੱਕ ਜਲ ਧਾਰਾ ਕੀਤੀ ਜਾਂਦੀ ਹੈ ਖੁੱਲ੍ਹੇ ਅਸਮਾਨ ਦੇ ਵਿੱਚ।
ਜੀ।
ਸਾਡੇ ਡਾਕਟਰ ਭਵਿੰਦਰ ਸਿੰਘ ਆਪਣੀ ਤਨੋਂ ਸੇਵਾ ਕਰ ਰਹੇ ਨੇ, ਅਸੀਂ ਵੀ ਸਾਰੀ ਸੰਗਤ ਉਹਨਾਂ ਦਾ ਸਾਥ ਦੇ ਰਹੇ ਹਾਂ, ਬਾਕੀ ਸੰਗਤ ਵੀ ਸਾਡਾ ਸਾਥ ਦੇ ਰਹੀ ਹੈ।
ਠੀਕ ਹੈ ਜੀ। ਅੱਜ ਗੁਰੂ ਅਰਜਨ ਦੇਵ ਜੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਅੱਜ ਸਮਾਗਮ ਰੱਖਿਆ ਗਿਆ ਸੀਗਾ ਜਾਂ ਜੋ ਵੀ ਅੱਜ ਕਾਰਜਸ਼ੈਲੀ ਹੋਈ ਆ, ਕਾਰਜ ਕੀਤੇ ਗਏ, ਉਹਦੇ ਸੰਬੰਧ ਵਿੱਚ ਵੀ ਜਾਣਕਾਰੀ ਦਿਓ।
ਹਾਂਜੀ ਹਾਂਜੀ। ਦੇਖੋ ਜੀ, ਹੁਣ ਸਾਡੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਦਿਹਾੜਾ ਚੱਲ ਰਿਹਾ ਵਾ, ਬਹੁਤ ਦੁੱਖ ਦਾ ਪ੍ਰਗਟਾਵਾ ਵਾ। ਜਿਸ ਤਰ੍ਹਾਂ ਗੁਰੂ ਸਾਹਿਬਾਨਾਂ ਨੂੰ ਸਾਡਿਆਂ ਨੂੰ ਸ਼ਹੀਦ ਕੀਤਾ ਗਿਆ, ਜਿਵੇਂ ਕਿ ਪਹਿਲੇ ਸ਼ਹੀਦ ਸੀਗੇ ਸਾਡੇ ਸਿੱਖਾਂ ਦੇ, ਤੱਤੀਆਂ ਤਵੀਆਂ 'ਤੇ ਬਿਠਾ ਕੇ ਦੇਗ 'ਚ ਬਾਲ ਕੇ ਸ਼ਹੀਦ ਕੀਤਾ ਗਿਆ। ਉਸ ਦਾ ਦੁੱਖ ਦਾ ਪ੍ਰਗਟਾਵਾ ਕਰਦੇ ਹੋਏ ਸਾਡੇ ਡਾਕਟਰ ਭਵਿੰਦਰ ਸਿੰਘ ਖੁੱਲ੍ਹੇ ਅਸਮਾਨ ਦੇ ਵਿੱਚ ਬਾਰਾਂ ਵਜੇ ਤੋਂ ਲੈ ਕੇ ਸਵਾ ਇੱਕ ਵਜੇ ਤੱਕ, ਯਾਨੀ ਕਿ ਪੂਰਾ ਸਵਾ ਘੰਟਾ ਸੁਖਮਨੀ ਸਾਹਿਬ ਦਾ ਪਾਠ, ਜੋ ਕਿ ਸਾਈਡਾਂ 'ਤੇ ਧੂਣੀਆਂ ਲਗਾ ਕੇ ਪੂਰੇ ਗਰਮੀ ਦੇ ਵਿੱਚ ਆਪਣੇ ਤਨ ਉੱਤੇ ਹੰਢਾ ਰਹੇ ਨੇ, ਸਾਰੇ ਸੇਵਾ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਂ ਜੀ ਸ਼ਮਸ਼ੇਰ ਸਿੰਘ।
ਕਿੰਨੇ ਟਾਈਮ ਤੋਂ ਤੁਸੀਂ ਇੱਥੇ ਸੇਵਾ ਕਰ ਰਹੇ ਹੋ ਜੀ?
ਮੈਨੂੰ ਜੀ ਤਕਰੀਬਨ ਚਾਰ ਸਾਲ ਹੋ ਗਏ।
ਜੀ, ਜਿਵੇਂ ਕਿ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਵੀ ਡਾਕਟਰ ਭੁਪਿੰਦਰ ਸਿੰਘ ਜਿਹੜੇ ਸਰਪ੍ਰਸਤ ਨੇ ਡੇਰੇ ਦੇ, ਉਹਨਾਂ ਵੱਲੋਂ ਮੁੱਖ ਸਮਰਪਿਤ ਬੜਾ ਸ- ਇੱਕ ਸਮਾਗਮ ਵੀ ਕਰਵਾਇਆ ਜਾਂਦਾ ਤੇ ਉਹਨਾਂ ਵੱਲੋਂ ਜਿਹੜਾ ਕਾਰਜ ਕੀਤਾ ਜਾਂਦਾ ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਹਾਂਜੀ, ਬਾਈ ਜੀ ਪਾਠ ਕਰਦੇ ਰਹਿੰਦੇ ਆ, ਚੌਵੀ ਘੰਟੇ ਚੱਲਦੇ ਰਹਿੰਦੇ ਆ ਪਾਠ ਇੱਥੇ।
ਜੀ।
ਬਾਈ ਜੀ ਸੇਵਾ ਕਰਦੇ ਰਹਿੰਦੇ ਆ, ਕੋਈ ਕੋਈ ਲੋੜਵੰਦ ਆ ਉਹਦੀ ਵੀ ਸੇਵਾ ਚੱਲਦੀ ਰਹਿੰਦੀ ਆ ਇੱਥੇ।
ਜੀ। ਜੀ।
ਠੀਕ ਆ ਨਾ, ਬਾਈ ਨਾਲ ਮੈਨੂੰ ਵੀ ਚਾਰ ਸਾਲ ਹੋ ਗਏ ਜੁੜੇ ਨੂੰ, ਤਕਰੀਬਨ ਕੋਈ ਖਾਲੀ ਨਹੀਂ ਜਾਂਦਾ ਦਰ 'ਤੇ, ਕੋਈ ਆਉਂਦਾ ਵਾ ਸੇਵਾ ਕਰਕੇ ਜਾਂਦਾ।
ਜੀ। ਠੀਕ। ਤੇ ਜਿਹੜਾ ਤਸ਼ੱਦਦ ਉਹਨਾਂ ਨੇ ਝੱਲਿਆ ਸੀ ਉਸ ਨੂੰ ਆਪਣੇ ਤਨ ਤੇ ਹੰਢਾਉਣ ਲਈ ਬੀਤੇ ਦਿਨਾਂ ਦੇ ਵਿੱਚ ਰਾਤ ਨੂੰ ਜਲਧਾਰਾ ਵੀ ਕੀਤੀ, ਉਹਦੇ ਸੰਬੰਧ ਦੇ ਵਿੱਚ ਸਾਨੂੰ ਜਾਣਕਾਰੀ ਦਿਓ।
ਹਾਂਜੀ ਵੀਰ ਜੀ, ਉਹ ਜ਼ਰੂਰ ਕੀਤੀ ਆ ਅਤੇ ਹੁਣ ਅਗ ਅਗਨੀ ਦਾ ਵੀ ਕਰ ਰਹੇ ਆ।